ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਫਿਰ ਸ਼ੇਅਰ, ਫਿਰ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਅੱਜ ਲੈ ਕੇ ਆਈ ਹਾਂ ਤੁਹਾਡੇ ਲਈ ਨਿਊ ਐਂਡ ਯੂਨੀਕ ਜਿਹੀ ਰੈਸਿਪੀ, ਜਿਹੜੀ ਕਿ ਤੁਸੀਂ ਝਟਪਟ ਬਣਾ ਸਕਦੇ ਹੋ। ਉਸ ਰੈਸਿਪੀ ਨੂੰ ਤੁਹਾਨੂੰ ਬਣਾਉਣ ਲਈ ਜ਼ਿਆਦਾ ਚੀਜ਼ਾਂ ਦੀ ਤਾਂ ਲੋੜ ਨਹੀਂ, ਥੋੜ੍ਹੀ ਜਿਹੀਆਂ ਚੀਜ਼ਾਂ ਦੀ ਲੋੜ ਆ। ਉਹ ਤੁਹਾਨੂੰ ਚਲੋ ਜਦੋਂ ਵੀਡੀਓ ਮੈਂ ਸ਼ੁਰੂ ਕਰਾਂਗੀ ਤੁਹਾਨੂੰ ਪਤਾ ਲੱਗ ਹੀ ਜਾਊਗਾ। ਤੇ ਜੇ ਤੁਸੀਂ ਉਹ ਬਣਾਉਣੀ ਸਿੱਖ ਲੈਂਦੇ ਹੋ ਨਾ ਵਧੀਆ ਢੰਗ ਨਾਲ, ਜਿਵੇਂ ਜਿਵੇਂ ਮੈਂ ਪ੍ਰੋਸੈਸ ਦੱਸੂੰਗੀ, ਫਿਰ ਤੁਸੀਂ ਖੁਦ ਕਹਿਣਾ ਕਿ ਹਾਂ ਯਾਰ ਠੀਕ ਹੈ, ਬਾਹਰੋਂ ਉਹ ਚੀਜ਼ ਲਿਆਉਣ ਨਾਲੋਂ ਤਾਂ ਘਰ ਬਣਾਉਣੀ ਜ਼ਿਆਦਾ ਬੈਟਰ ਹੈ। ਇਸ ਕਰਕੇ ਸੋ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਮੈਨੂੰ ਤੁਸੀਂ ਇਹ ਗੱਲ ਸਾਰੇ ਜਾਣੇ ਜ਼ਰੂਰ ਦੱਸਿਓ ਕਿ ਜੋ ਮੈਂ ਰੈਸਿਪੀਜ਼ ਦੀ ਵੀਡੀਓ ਪਾਉਂਦੀ, ਕਿਆ ਤੁਹਾਨੂੰ ਨਹੀਂ ਸਹੀ ਲੱਗਦੀਆਂ? ਕਿਉਂਕਿ ਬਹੁਤ ਸਾਰੇ ਹਮੇਸ਼ਾ ਇੱਦਾਂ ਕਹਿੰਦੇ ਕਿ ਖਾਣੇ ਦਾ ਹੀ ਵਲੌਗ ਬਣਾਈ ਜਾਂਦੀ, ਖਾਣੇ ਦਾ ਹੀ ਵਲੌਗ ਬਣਾਈ ਜਾਂਦੀ ਹੈ। Because ਤੁਸੀਂ ਮੇਰੇ ਸਾਰੇ ਫੈਮਿਲੀ ਆ, ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਇਹ ਸਾਰੀ ਜਾਣੀ ਸ਼ੇਅਰ ਕਰਨਾ ਚਾਹੁੰਦੀ ਹਾਂ। ਸੋ ਕਰਦੇ ਹਾਂ ਜੀ ਫਿਰ ਆਪਾਂ ਰੈਸਿਪੀ ਦੀ ਸਟਾਰਟ। ਅੱਜ ਜੀ ਫਿਰ ਮੇਰੇ ਕਿਚਨ ਦੇ ਵਿੱਚ। ਲਿਆ ਜੀ ਇੱਕ ਆਪਾਂ ਨੇ ਬੌਲ, ਖੁੱਲਾ ਭਾਂਡਾ ਲਿੱਤਾ ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਾਂ। ਇਹਨੂੰ ਕਰਾਂਗੇ ਜੀ ਆਪਾਂ ਅਭੀ ਸਾਈਡ ਨਹੀਂ ਕਰਨਾ। ਸਭ ਤੋਂ ਪਹਿਲਾਂ ਤਾਂ ਆਪਾਂ ਚੀਨੀ ਲਵਾਂਗੇ। ਆਪਾਂ ਲਵਾਂਗੇ ਇੱਕ ਕਟੋਰੀ ਚੀਨੀ ਦੀ, ਅੱਧੀ ਲੱਤੀ ਹੈ ਮਤਲਬ, ਠੀਕ ਹੈ। ਦਿੱਤਾ ਜੀ ਆਪਾਂ ਪਾ। ਆਪਾਂ ਚੀਨੀ ਥੋੜੀ ਜਿਹੀ ਘੱਟ ਹੀ ਰੱਖਾਂਗੇ because ਮੇਰਾ ਤੁਸੀਂ ਸਮਝ ਗਏ ਹੋਗੇ ਕਾਰਨ, ਮਿੱਠਾ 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 ਮਿੱਠਾ। ਹੁਣ ਆਪਾਂ ਇਹਦੇ ਵਿੱਚ ਪੂਰਾ ਇੱਕ ਕਟੋਰੀ ਦੁੱਧ ਦਾ ਪਾਵਾਂਗੇ, ਫੁੱਲ ਕਰੀਮ, ਠੀਕ ਹੈ। ਦੁੱਧ ਹੋਵੇ ਤੁਹਾਡਾ ਗਰਮ, ਥੋੜਾ ਜਿਹਾ ਅੱਧਾ ਪਾਉ ਆਪਾਂ ਉੱਪਰ ਹੋਰ ਪਾ ਲਾਂਗੇ।
ਬਸ ਇਹ ਦੁੱਧ ਤੁਹਾਡਾ ਚਾਹੀਦਾ ਜੀ ਗਰਮ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਮਿਕਸ ਕਰਾਂਗੇ। ਚੀਨੀ ਪਹਿਲਾਂ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਘੁਲਣੀ ਚਾਹੀਦੀ ਆ ਕਿ ਨਾ ਜਿਹੜਾ ਟੇਸਟ ਆ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਚ ਸਕੇ। ਕੋਈ ਸ਼ੱਕਰ ਵੀ ਯੂਜ਼ ਕਰ ਲੈਂਦਾ ਹੈ, ਕੋਈ ਬਹੁਤ ਪ੍ਰਕਾਰ ਦੀਆਂ ਚੀਜ਼ਾਂ ਜਿਹਨੇ ਜੋ ਜੋ ਯੂਜ਼ ਕਰਨਾ ਭਾਈ ਆਪਣਾ ਕਰ ਸਕਦੇ ਆ, ਕੋਈ ਗੱਲ ਨਹੀਂ। ਲੇਕਿਨ ਮੈਂ ਹਮੇਸ਼ਾ ਉਹੀ ਚੀਜ਼ ਕਰਦੀ ਹਾਂ ਜੋ ਆਪਣੇ ਕੋਲ ਘਰ ਦੇ ਵਿੱਚ ਵੱਧ ਤੋਂ ਵੱਧ ਅਵੇਲੇਬਲ ਹੋਵੇ। ਆਹ ਦੇਖੋ, ਬਸ ਇਹ ਹੋ ਚੱਲੀ ਜੀ, ਹੋ ਗਿਆ ਇਹ ਐਨ ਚੰਗੀ ਤਰ੍ਹਾਂ। ਆਪਾਂ ਨੇ ਕੀ ਕਰਨਾ ਹੁਣ, ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸੂਜੀ। ਸੂਜੀ ਪਾਵਾਂਗੇ ਆਪਾਂ ਪੂਰੇ ਇੱਕ ਕਟੋਰੀ। ਕਰਾਂਗੇ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ। ਥੋੜੇ ਜਿਹੇ ਆਪਾਂ ਨੂੰ ਸੂਜੀ ਦੀ ਹੋਰ ਆਪਾਂ ਲੈ ਲਾਂਗੇ ਸੂਜੀ ਦੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਸਾ ਵਨੀਲਾ ਐਸੈਂਸ। ਹੋ ਸਕੇ ਤੁਸੀਂ ਇਲਾਇਚੀ ਦਾ ਜਿਹੜਾ ਪਾਊਡਰ ਹੁੰਦਾ ਹੈ ਉਹ ਵੀ ਵਿੱਚ ਯੂਜ਼ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਇਹ ਇਹਦੇ ਵਿੱਚ ਫਲੇਵਰ ਦੇਣ ਲਈ ਆਪਾਂ ਪਾ ਰਹੇ ਹਾਂ। ਇੱਕ ਨਵੀਂ ਟਰਾਈ ਕਰਕੇ ਦੇਖਣ ਲੱਗੀ ਹਾਂ ਮੈਂ, ਠੀਕ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਫੂਡ ਕਲਰ ਐਡ ਕਰਕੇ ਦੇਖਾਂਗੇ। ਠੀਕ ਕਰਤਾ ਜੀ ਆਪਾਂ ਨੇ ਐਡ ਵਿੱਚ ਇਹਦੇ। ਦੇਖਦੇ ਹਾਂ ਹੁਣ ਕਿੱਦਾਂ ਦਾ ਕਲਰ ਆਉਂਦਾ, ਕਿਉਂਕਿ ਮੈਂ ਥੋੜਾ ਜਿਹਾ ਯੂਨੀਕ ਜਿਹਾ ਕਰਕੇ ਦੇਖਣ ਲੱਗੀ ਹਾਂ। ਚਲੋ, ਇਹ ਪ੍ਰੋਸੈਸ ਤਾਂ ਹੋ ਗਿਆ ਸਾਡਾ ਸਟਾਰਟ। ਹੁਣ ਇਹਨੂੰ ਆਪਾਂ ਨੇ ਘੱਟੋ ਘੱਟ 10 ਮਿੰਟ ਢੱਕ ਕੇ ਰੱਖ ਦੇਣਾ।
ਇਸ ਤਰ੍ਹਾਂ ਸਾਈਡ ਤੇ ਆਪਾਂ ਨੇ, ਜਦ ਨੂੰ ਉਧਰ ਉਹ ਰੈਸਟ ਕਰ ਰਿਹਾ, ਆਪਾਂ ਨੇ ਇੱਕ ਕੜਾਹੀ ਲੈ ਲਈ ਬੜੀ ਸਾਰੀ, ਇਹਨੂੰ ਧੋ ਲਿਆ। ਹੋ ਸਕੇ ਤੁਸੀਂ ਵਿੱਚ ਸਟੈਂਡ ਵੀ ਰੱਖ ਸਕਦੇ ਹੋ, ਠੀਕ ਹੈ, ਬਟ ਆਪਾਂ ਇਸ ਵਾਰੀ ਸਟੈਂਡ ਦਾ ਯੂਜ਼ ਨਹੀਂ ਕਰਾਂਗੇ। ਆਪਾਂ ਕਰਾਂਗੇ ਇੱਕ ਸਿੰਪਲ ਛੋਟੀ ਜਿਹੀ ਕੌਲੀ, ਇਹਨੂੰ ਰੱਖਾਂਗੇ ਵਿੱਚ। ਜਦ ਨੂੰ ਥੋੜਾ ਜਿਹਾ ਗੈਸ ਆਪਾਂ ਥੋੜਾ ਜਿਹਾ ਲੋ ਫਲੇਮ ਤੇ ਕਰ ਦੇਣਾ, ਥੋੜੀ ਥੋੜੀ ਕੌਲੀ ਹੋਵੇ ਗਰਮ ਜਦ ਨੂੰ, ਠੀਕ ਹੈ। ਤੇ ਦੱਸਦੇ ਹਾਂ ਅੱਗੇ ਹੌਲੀ ਹੌਲੀ ਕੀ ਕੁਝ ਕਰਨਾ। ਹੁਣ ਆਪਾਂ ਨੇ ਕੀ ਕਰਨਾ ਹੈ, ਇੱਕ ਹੋਰ ਕੌਲਾ ਲੈਣਾ, ਠੀਕ ਹੈ। ਇਹਨੂੰ ਸਭ ਤੋਂ ਪਹਿਲਾਂ ਤਾਂ ਥੋੜਾ ਜਿਹਾ ਮੈਂ ਦੇਸੀ ਘੀ ਕਰ ਲਿਆ ਸੀ ਗਰਮ, ਪਾਵਾਂਗੇ ਜੀ ਥੋੜਾ ਜਿਹਾ ਇਹਦੇ ਵਿੱਚ। ਤੁਸੀਂ ਕੋਈ ਵੀ ਤੇਲ, ਬਟਰ ਕੁਝ ਵੀ ਯੂਜ਼ ਕਰ ਸਕਦੇ ਹੋ। ਸਾਈਡਾਂ ਤੇ ਲਗਾਉਣਾ ਐਨ ਚੰਗੀ ਤਰ੍ਹਾਂ। ਠੀਕ ਲੱਗ ਗਿਆ। ਹੁਣ ਆਪਣੇ ਕੋਲ ਜੇ ਅਗਰ ਬਟਰ ਪੇਪਰ ਨਹੀਂ ਹੈ ਤਾਂ ਆਪਾਂ ਥੋੜਾ ਜਿਹਾ ਆਟਾ ਠੀਕ ਲਵਾਂਗੇ, ਇਸ ਤਰ੍ਹਾਂ ਇਹ ਨਾਲ ਲੱਗ ਜਾਣਾ ਚਾਹੀਦਾ ਹੈ ਜੀ। ਹੁਣ ਇਹਨੂੰ ਆਪਾਂ 2 ਮਿੰਟ ਲਈ ਸਾਈਡ ਤੇ ਕਰ ਦਾਂਗੇ। ਹੋ ਗਏ ਜੀ 10 ਮਿੰਟ, ਠੀਕ ਹੈ। ਫਿਰ ਥੋੜਾ ਜਿਹਾ ਇਹਨੂੰ ਆਪਾਂ ਘੁਮਾ ਲਾਂਗੇ। ਆ ਦੇਖੋ, ਐਨ ਚੰਗੀ ਤਰ੍ਹਾਂ ਬਣ ਗਈ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਪੈਕਟ ਪਾਵਾਂਗੇ ਜੀ ਇਨੋ ਦਾ, ਕਿਉਂਕਿ ਸਾਡੇ ਕੋਲ ਕਈ ਵਾਰ baking powder, baking soda available ਨਹੀਂ ਹੁੰਦਾ, ਇਸ ਕਰਕੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਸੈਸ਼ੇ ਇਨੋ ਦਾ। ਸੋ ਤੁਸੀਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਤੁਸੀਂ ਇਨੋ ਲੈਣਾ ਲੈਮਨ ਵਾਲਾ। ਜੇ ਤੁਸੀਂ ਲੈ ਲਿਆ ਕੋਈ ਕੋਕਾ ਕੋਲਾ ਵਗੈਰਾ ਜਾਂ ਕਿਸੇ ਹੋਰ ਵਾਲਾ, ਫਿਰ ਉਹਦੇ ਨਾਲ ਨਾ ਤੁਹਾਨੂੰ ਪ੍ਰੋਬਲਮ ਹੋ ਜੂ, ਵਿੱਚ ਟੇਸਟ ਉਵੇਂ ਦਾ ਆ ਜਾਣਾ। ਬਾਕੀ ਅਗਰ ਤੁਹਾਨੂੰ ਲੱਗਦਾ ਕਿ ਹਾਂ ਤੁਸੀਂ ਉਹ ਟੇਸਟ ਡਿਜ਼ਰਵ ਕਰ ਸਕਦੇ ਹੋ, ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਰੈਸਿਪੀ, ਠੀਕ ਹੈ। ਦੇਖਿਓ ਨੇ ਹੌਲੀ ਹੌਲੀ ਲੱਗ ਜਾਣਾ ਜੀ ਫੁੱਲਣ, ਠੀਕ ਹੈ। ਹੁਣ ਆਪਾਂ ਇਹਨੂੰ ਟ੍ਰਾਂਸਫਰ ਕਰਾਂਗੇ ਉਹੀ ਬੋਲ ਦੇ ਵਿੱਚ ਜਿਸ 'ਚ ਆਪਾਂ ਨੇ ਆਟਾ ਲਾਇਆ ਹੋਇਆ ਸੀ। ਐਨ ਚੰਗੀ ਤਰ੍ਹਾਂ ਆਪਾਂ ਇੱਧਰ ਤੇ ਕੱਢ ਲਵਾਂਗੇ।
ਫਿਰ ਇਹਨੂੰ ਐਨ ਚੰਗੀ ਤਰ੍ਹਾਂ ਆਪਾਂ ਸੈਟਲ ਹੋਣ ਦੇਵਾਂਗੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇਸ ਦੇ ਵਿੱਚ ਜਿਹੜੇ ਡਰਾਈ ਫਰੂਟਸ ਹੈ ਭਰ ਭਰ ਕੇ ਪਾਵਾਂਗੇ। ਕੋਈ ਵੀ ਡਰਾਈ ਫਰੂਟ ਤੁਸੀਂ ਯੂਜ਼ ਕਰ ਸਕਦੇ ਹੋ, ਟੂਟੀ ਫਰੂਟੀ ਹੋਗਾ, ਕੁਛ ਵੀ। ਠੀਕ, ਇਹ ਪੈ ਗਿਆ। ਥੋੜਾ ਜਿਹਾ ਆਪਾਂ ਲਾਵਾਂਗੇ ਜੀ ਬਰਾਦਾ। ਬਰਾਦਾ ਵੀ ਆਪਸ਼ਨਲ ਹੈ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਹੁਣ ਆਪਣਾ ਜੀ ਲਾਸਟ ਕੰਮ, ਠੀਕ ਹੈ, ਜਿਹੜਾ ਆਪਾਂ ਨੇ ਬੈਟਰ ਬਣਾਇਆ ਵਾ ਸੀ, ਇਹਦੇ ਉੱਪਰ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਦਵਾਂਗੇ ਟਕਾ ਕੇ ਐਨ ਚੰਗੀ ਤਰ੍ਹਾਂ। ਹਾਂਜੀ, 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 ਹਾਂਜੀ। ਠੀਕ, ਤੇ ਦਵਾਂਗੇ ਜੀ ਇਹਨੂੰ ਬੜੀ ਪਲੇਟ ਨਾਲ ਢੱਕ, ਤਾਂ ਕਿ ਇਹ ਸਟੀਮ ਦੇ ਨਾਲ ਬਣ ਸਕੇ। ਹੁਣ ਇਹਨੂੰ ਘੱਟੋ ਘੱਟ ਆਪਾਂ ਨੇ 40 ਤੋਂ 45 ਮਿੰਟ ਲਈ ਪੱਕਣ ਲਈ ਟਾਈਮ ਦੇਣਾ ਹੈ। ਬਣ ਗਿਆ ਜੀ ਮੇਰਾ ਕੇਕ। ਸਾਰੇ ਜਣੇ ਇਸ ਤਰ੍ਹਾਂ ਦੇਖ ਰਹੇ ਆ ਵੀ ਇਹ ਗੱਲ ਕਿਆ ਹੋ ਗਈ।
ਇਹ ਕਾਹਦੀ ਖੁਸ਼ੀ ਚ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ ਜੀ, ਇੰਨੀ ਦੁਨੀਆ ਗਾਇਆ ਏ।
ਇੰਨੀ ਦੁਨੀਆ।
ਹਾਂਗਕਾਂਗ ਦੀ ਦੁਨੀਆ ਗਾਇਆ ਏ, ਤਾਂ ਕਰਕੇ ਕੇਕ ਕੱਟਣ ਲੱਗੀ ਆ ਮੈਂ।
ਇੰਜੋਏ ਗਾਇਆ ਦਾ ਮਤਲਬ ਕੁਝ ਹੋਰ ਹੋ ਜਾਂਦਾ, ਇੰਜੋਏ ਕਰਕੇ।
ਇੰਜੋਏ ਕਰਿਆ ਏ ਮਤਲਬ।
ਹਾਂ, ਤੇਰੀ ਪੜ੍ਹੀ ਹੋਈ ਹੈ ਐਮਏ, ਮੈਨੂੰ ਲੱਗਦਾ ਬਸ।
ਬਹੁਤ ਵਧੀਆ ਹੈ।
ਬਹੁਤ ਵਧੀਆ ਹੈ। ਹਾਂ।
ਠੀਕ ਹੈ, ਹੁਣ ਤੁਸੀਂ ਪਹਿਲਾਂ ਬਾਕੀ ਗੱਲਾਂ ਬਾਅਦ ਚੋਂ, ਪਹਿਲਾਂ ਪਾਪਾ ਜੀ ਨੂੰ ਕਹੋ ਵੀ ਮਾੜਾ ਜਿਹਾ ਟੈਂ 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 ਕਰ ਦੇਵੇ।
ਪਾਪਾ ਜੀ ਵੀ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਤੁਸੀਂ ਵੀ।
ਸਤਿ ਸ੍ਰੀ ਅਕਾਲ ਜੀ।
ਹਾਂ।
ਆ ਵੀ ਬੁਲਾਉਂਦੀ ਹੈ।
ਲੈ।
ਉਧਰ ਵੀ ਮਿਲਾ ਦਿਓ, ਬਾਕੀ ਫੈਮਿਲੀ ਵੀ ਬੈਠੀ ਹੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਸੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਕ ਤਾਂ ਮੇਰਾ ਵੀ ਕੱਟ ਹੋਣਾ ਚਾਹੀਦਾ ਤਾ। ਕੱਲਾ ਪਾਪਾ ਜੀ ਦਾ ਥੋੜੋ।
ਤੁਹਾਡੇ ਪਾਪਾ ਦਾ ਕੱਟਣ ਲੱਗੀ ਆ।
ਉਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ।
ਹਾਂਜੀ। ਸਤਿ ਸ਼੍ਰੀ ਅਕਾਲ। ਜਿਉਂਦਾ ਰਹਿ। ਤੇ ਫਿਰ ਉਹਨਾਂ ਨੂੰ ਚਾਚੂ, ਫਿਰ ਪਾਪਾ ਗੁੱਸੇ ਹੋ ਗਏ, ਦੋਹਾਂ ਤੇ ਕਟਾ ਦੋ।
ਨਾ, ਨਾ, ਤਾਂ ਕੋਈ ਨਹੀਂ ਪਾਪਾ।
ਆਹੋ।
ਤੇ ਪਾਪਾ ਜੀ ਯਾਰ, ਤੁਸੀਂ ਦੋ ਜਣੇ ਕੱਟੋ।
ਦੋਹੇ ਕੱਟ ਦੋ ਪਾਪਾ ਦੇ ਨਾਂ ਦਾ।
ਫਿਰ ਚਾਚੇ ਦਾ ਵੀ ਕਹਿਣ ਲੱਗਾ ਸੀ, ਚਾਚਾ ਵੀ ਗਿਆ ਵਾ।
ਹਾਂ।
ਇਹ ਲਓ ਬਈ।
ਯਾਰ, ਉਹ ਕੱਟਣ ਨੂੰ ਤਾਂ ਜ਼ੋਰ ਹੋਣਾ ਪੈਂਦਾ।
ਥੋੜਾ ਜਿਹਾ ਚਾਕੂ ਨੂੰ ਆਏਂ ਰਗੜ ਲਓ ਜੇ ਕੱਟ ਨਹੀਂ ਹੁੰਦਾ। ਇਹਦੇ ਕਰਕੇ ਨਹੀਂ ਕੱਟ ਹੁੰਦਾ ਪਾਪਾ ਜੀ, ਜਿਹੜੇ ਬਦਾਮ ਜੇ ਪਏ ਵੇ ਨਾ ਉੱਪਰ, ਕਾਜੂ ਪਏ ਵੇ ਆ, ਉਹ ਰੋਕਦੇ ਆ।
ਇਹ ਆ ਲਓ ਬਈ।
ਚਲੋ ਬਈ।
ਕਹਿਦਾ ਹੋਇਆ ਵਾ।
Very good.
ਇਹ ਪਾਪਾ ਜੀ।
ਨਹੀਂ ਵੀ, ਕੱਟ ਤਾਂ ਕਹਦੇ।
ਹੁਣ ਚਮਚਾ ਸਪੂਨ ਕੋਈ।
ਆਹ ਦੇਖੋ, ਲੈ ਕੇ ਆਈ ਹੈ ਮੈਂ ਸਾਰਾ ਕੁਝ।
ਆ ਤਾਂ ਵਿੱਚ ਆ ਸਾਈਡਾਂ ਤੇਰੀਆਂ ਨਾ ਥੋੜੀ ਜਿਹੀਆਂ ਹਾਰਡ ਹੋ ਗਈਆਂ, ਵਿੱਚ ਤਾਂ ਨਾ ਨਰਮ ਪਿਆ।
ਆ ਲੈ
ਵਿੱਚ ਤਾਂ ਨਰਮ ਹੁੰਦਾ ਹੈ।
ਲਓ ਜੀ, ਪਹਿਲਾਂ ਰੀਤ ਦਾ ਮੂੰਹ ਮਿੱਠਾ ਕਰਾ ਦੋ ਥੋੜਾ ਜਿਹਾ।
ਵਾਹਿਗੁਰੂ। ਹਾਂ, ਇਹਨੇ ਹਾਲੇ ਨਹੀਂ ਕਰਨਾ।
ਪਾਪਾ ਜੀ ਦਾ। ਆ ਲਓ ਜੀ।
ਪਾਪਾ ਜੀ, ਤੁਸੀਂ ਕਰੋ।
ਨਾਲੇ ਦੱਸੋ ਕਿ ਆ ਘਾਟ ਵਾਧਾ। ਕਰਨ ਦਾ ਵੀ ਕਰਨਾ ਆਪਣਾ।
ਬਹੁਤ ਵਧੀਆ ਬਣਿਆ।
ਸਵਾਦ ਬਣੇ।
ਨਾ ਵੀ।
ਮੰਮਾ ਦਾ।
ਸਾਰੇ ਦੀ ਕਰਾ ਦਵਾਂ ਮੈਂ ਹੁਣ। ਆ ਲੈ ਜੀ, ਪਹਿਲਾਂ ਤੂੰ ਖਾ, ਪਹਿਲਾਂ ਤੂੰ।
Thank you ਵੀ ਕਹਿ ਦੇ।
Thank you. ਲਿਆਓ ਦੋ ਕੌਲੀ ਦਿਓ, ਮੈਂ ਸਾਰਿਆਂ ਦਾ ਮੈਂ ਹੀ ਮੂੰਹ ਮਿੱਠਾ ਕਰਾਂ।
ਪਾਪਾ ਵੀ ਰਹਿ ਗਏ ਉੱਧਰ।
ਮੈਂ ਚਾਹ।
ਪਾਪਾ ਨੂੰ ਮੈਂ ਕਰਾਂਗਾ।
ਚਾਹ ਬਣਾ ਦੇ ਪਾਪਾ ਜੀ ਦੀ।
ਚਾਹ ਇੱਧਰ ਪਈ ਆ।
ਦੱਸੀ ਜਾ ਵੀ ਕਿੱਦਾਂ ਦਾ।
ਆ ਲਓ ਪਾਪਾ ਜੀ।
ਇਹ ਕਿਆ ਹੈ? ਕੇਕ ਬਣਾਇਆ ਜਾਂ ਬਣਾਇਆ ਹੈ?
ਕੋਸ਼ਿਸ਼ ਕਰੀ ਕੇਕ ਬਣਾਉਣ ਦੀ।
ਹਾਂ।
ਲਓ ਭਾਈ ਮਾਸੀ।
ਉਹ ਕਿਆ ਬਣਦਾ ਹੁੰਦਾ ਉਹ?
ਲੈ, ਮੈਂ ਫੜਾ ਹੁੰਦਾ, ਮੂੰਹ 'ਚ ਪਾਉਂਦਾ ਮੈਂ।
ਨਹੀਂ।
ਲੋ ਜੀ, ਹੁਣ ਮੈਂ ਵੀ ਦੇਖ ਲੈਂਦਾ ਖਾ ਕੇ।
ਇਹ ਸ਼ੂਗਰ ਫ੍ਰੀ ਕੇਕ।
ਘੱਟ ਪਾਈ ਹੈ ਚੀਨੀ, ਸੱਚੀ ਕਹਿਨੀ ਆ ਮੈਂ।
ਠੀਕ ਆ। ਉਹ ਸਾਈਡਾਂ ਥੋੜੀ ਜਿਹੀ ਹਾਰਡ ਹੋ ਗਈ, ਬਸ ਉਹੀ ਚੱਕਰ ਆ।
ਆ
ਉਹ
ਹੇਠਾਂ ਨਾ ਗੇਰ ਦੀ।
ਬਾਹਰ ਵਾਲੇ ਨਾਲ ਤਾਂ ਸੌ ਗੁਣਾ ਚੰਗਾ।
ਯਾਰ ਜੈਸਮੀਨ, ਤਾਂ ਉਹਦੇ ਵਿੱਚ ਉਹ ਜ਼ਿਆਦਾ ਪਾਇਆ ਵਾ ਥੋੜਾ ਜਿਹਾ ਖੋਪਾ।
ਉੱਪਰ ਬਰਾਦਾ, ਉੱਪਰ ਇਹ ਬਰਾਦਾ ਬੂਰਿਆ ਦਾ।
ਮੈਂ ਤਾਂ ਵਿੱਚ ਲੱਗੀ ਜਾਂਦਾ ਕੁਛ ਤੇ।
ਨਹੀਂ, ਵਿੱਚ ਨਹੀਂ ਪਾਇਆ, ਉੱਪਰੇ ਬੂਰਿਆ ਤਾਂ।
ਓਕੇ ਆ।
ਸਵਾਦ ਆ।
ਹਾਂ।
ਠੀਕ ਆ।
ਬਾਕੀ ਪਾ ਕੇ ਕੌਲੀ ਤੇ ਖਾ ਲਓ ਭਾਈ ਆਪਣਾ ਆਪਣਾ।
ਅਨਵੇੜੋ। ਸ਼ੁਭ ਨੂੰ ਤਾਂ ਰਹਿਣ ਦੋ, ਸ਼ੁਭ ਤੂੰ ਰਹਿਣ ਦੇ ਪੀਸ। ਹਾਂ।
ਇੱਕ ਤਾਂ ਦੇ ਦੇ ਮੈਨੂੰ, thank you.
Mummy ਨੂੰ ਵੀ ਪੀਸ ਦੇ ਦੋ ਇੱਕ, ਮਾਸੀ ਨੂੰ ਵੀ ਦੇ ਦੋ।
ਬਹੁਤ ਗੰਦ ਪੈ ਰਿਹਾ ਥੱਲੇ।
ਪਾਪਾ ਜੀ ਦੇ ਥੋੜਾ ਜਿਹਾ।
ਦੇ ਦੋ।
Thank you.
ਕੌਲੀ ਦੇ।
ਪਾਪਾ ਜੀ।
ਪਾਪਾ ਜੀ ਨੂੰ ਕੌਲੀ ਕਰ ਦੇ। ਚਾ ਪਾਪਾ ਜੀ ਇਹ ਜੀ ਚੀਜ਼ਾਂ ਘੱਟ ਖਾ ਕੇ ਖੁਸ਼ ਆ ਵਾ, ਪੋਤੀ ਨੇ ਬਣਾਈਆਂ ਨਾ, ਤਾਂ ਕਰਕੇ ਖਾਣੀਆਂ ਪੈਂਦੀਆਂ ਪਾਪਾ ਜੀ ਨੂੰ। ਤੂੰ ਰਹਿਣ ਦੇ ਪੀਸ।
ਮੇਰੀ ਕੁੱਲੀ।
ਆ ਲੈ ਕੁੱਲੀ ਦੇ ਦੇ, ਆ ਲੈ ਡੈਡੀ ਨੂੰ ਦੇ ਦੇ ਮੇਰੀ ਕੁੱਲੀ ਦਾ, ਲੈ ਵੜ।
ਆ ਲੈ।
ਚੱਕ।
ਆ ਲੈ।
ਇਹ ਤੇਰੀ ਕੁੱਲੀ ਹੈ ਇਹ। ਖਾ ਲੈ।
ਕਾਹਤੇ ਨਹੀਂ, ਕਾਹਤੇ ਨਹੀਂ ਖਾਣਾ?
ਕੰਮ ਨਹੀਂ ਆ ਰਿਹਾ।
ਆ ਲੈ ਬੜਾ।
ਅੰਦਰ ਤਾਂ ਖਾਣੀ ਬਦਾਮ।
ਲੈ, ਗੁੱਸਾ ਦੇਖੀ, ਲੈ ਲੈ।
ਇਹਦਾ ਅੰਦਰ ਦੇ ਬਦਾਮ ਲੈਣ ਚੱਲੀ ਮੈਨੂੰ ਲੱਗਦਾ।
ਹਾਂ, ਆਪਣੀ ਮੰਮੀ ਕੋਲ ਰੋਣ ਗਈ ਆ, ਆਪਣੀ ਮੰਮੀ ਕੋਲ ਰੋਣ ਗਈ ਆ। ਕਾਹਤੇ?
ਕਿਆ ਲੈਣਾ ਤੈਂ?
ਕੌਲੀ ਹੋਰ ਲੈਣੀ ਹੈ? ਚੱਲ ਲਿਆ ਫਿਰ।
ਆਹ ਦੇ ਦੋ।
ਉਹ ਚੱਲ।
ਚੱਲੀ।
ਗੰਦੀ।
ਲੈ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਤੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਓਕੇ ਜੀ,
bye bye, bye bye, bye ਕਰ ਦੇ ਸ਼ੁਭ ਆ ਕਰਨ, ਬਾਏ ਕਰ ਦੇ।
ਬਾਏ।
ਸ਼ੁਭ, ਬਾਏ ਕਰੀ, ਬਾਏ।
ਬਾਏ।
ਆਪਣਾ।